ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਫਿਲਹਾਲ ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਗੱਲ ਕਰ ਰਹੇ ਹਾਂ ਮਾਲਵੇ ਦੇ ਸ਼ੌਂਕੀ ਜੱਟ ਪੀ ਵੀ ਇਕੱਤੀ ਵਾਲੇ, ਤੇ ਅੱਜ ਆਪਾਂ ਗੱਲਾਂ ਕਰ ਰਹੇ ਹਾਂ ਗੋਬਰ ਗੈਸ ਬਾਰੇ। ਆਪਾਂ ਅੱਜ ਆਪਣਾ ਗੋਬਰ ਗੈਸ ਆ ਜੋ ਖਾਲੀ ਕਰ ਰਹੇ ਹਾਂ, ਤੇ ਖਾਲੀ ਕਰ ਖਾਤਰ ਆਪਣੇ ਸਕਿਆਂ ਨੇ ਗੋਬਰ ਪਲਾਂਟ ਨਵਾਂ ਲਾਇਆ ਤੀ, ਜੋ ਲੈ ਕੇ ਜਾ ਰਹੇ ਨੇ ਗੋਹਾ ਗੋਬਰ ਗੈਸ ਦੇ ਵਿੱਚੋਂ। ਤੇ ਅੱਜ ਆਪਾਂ ਇਹ ਖਾਲੀ ਕਰਤਾ ਗੋਬਰ ਗੈਸ ਆਪਣਾ। ਤੇ ਆਹ ਦੇਖੋ ਜੀ, ਇਹ ਟੈਂਕੀ ਲਿਆਏ ਨੇ ਇਹ ਜਾ ਕੇ ਕਿਰਾਏ 'ਤੇ ਦੁੱਗਾਂ ਤੋਂ, ਪੰਜ ਸੌ ਰੁਪਏ ਦੇ ਵਿੱਚ ਵਿੱਚ ਹੀ ਮੋਟਰ ਵਿੱਚ ਹੀ ਟੈਂਕੀ ਉਹਨਾਂ ਨੇ ਦਿੱਤੀ ਹੈ। ਤੇ ਆਪਾਂ ਇਹ ਡੱਗ ਅੱਜ ਗੋਬਰ ਗੈਸ ਦੇ ਖਾਲੀ ਕਰ ਰਹੇ ਹਾਂ। ਆਪਣੇ ਗੋਬਰ ਪਲਾਂਟ ਘਰੇ ਲੱਗਿਆ ਹੋਇਆ, ਤੇ ਇਹਨੂੰ ਲਗਭਗ ਛੇ ਸੱਤ ਮਹੀਨੇ ਗੋਬਰ ਪਲਾਂਟ ਨੂੰ ਹੋ ਗਏ ਖਾਲੀ ਕਰੇ ਨੂੰ, ਤੇ ਜੋ ਕਿ ਅੱਜ ਆਪਾਂ ਖਾਲੀ ਕਰ ਰਹੇ ਹਾਂ। ਆਹ ਮੋਟਰ ਇਹਦੇ ਵਿੱਚ ਸਿੱਟੀ ਹੋਈ ਆਪਣੀ। ਡੱਗ ਦੇ ਵਿੱਚ ਟੈਂਕ ਅੱਧਾ ਕੁ ਹੋ ਗਿਆ, ਇੱਧਰੋਂ ਬੰਦ ਕਰ ਦਿੰਦੇ ਫਿਰ ਮੋਟਰ ਹੈਂ, ਕੇਰਾਂ ਰੋਕ ਦਿੰਦੇ ਆ, ਗਰਮ ਨਾ ਹੋ ਜਾਵੇ ਭਾਵੇਂ ਕਿਤੇ, ਕਿਉਂਕਿ ਆਪਾਂ ਅੱਜ ਖਾਲੀ ਖਾਲੀ ਕਰ ਰਹੇ ਹਾਂ ਅੱਜ ਗੋਬਰ ਪਲਾਂਟ ਆਪਣਾ। ਛੇ ਸੱਤ ਮਹੀਨਿਆਂ ਬਾਅਦ ਆਪਾਂ ਇਹ ਖਾਲੀ ਕਰ ਰਹੇ ਹਾਂ। ਅੱਜ ਵਾਲੀ ਟੂਟੀ ਆਈ ਨਹੀਂ ਆਪਣੀ। ਹੂੰ ਤੇ ਆਪਣੇ ਕੋਲ ਆਪਣੀ ਆਪਦੀ ਮੋਟਰ ਵੀ ਹੈਗੀ ਹੈ। ਇਹ ਵੈਸੇ ਆਪਣੀ ਲੈ ਕੇ ਆਈ ਤੀ ਮੋਟਰ, ਤੇ ਆਹ ਆਪਣਾ ਆਪਦਾ ਪ੍ਰੋਜੈਕਟ ਕਰਿਆ ਹੋਇਆ ਮੋਟਰ ਦਾ, ਕਰਾਉਂਦੇ ਹਾਂ ਤੁਹਾਨੂੰ ਚੈੱਕ। ਇਹ ਆਪਾਂ ਦੋ ਦੀ ਮੋਟਰ ਲੈ ਕੇ ਇਸ ਦੇ ਉੱਪਰ ਇੱਕ ਪੱਖਾ ਆਉਂਦਾ ਹੈਗਾ, ਉਹ ਲੱਗਿਆ ਹੋਇਆ। ਇਹ ਜਿਹੜੀ ਮੋਟਰ ਆਪਾਂ ਗੋਬਰ ਪਲਾਂਟ ਦੇ ਵਿੱਚ ਸਿੱਟੀ ਹੋਈ ਆ, ਉਹਦੇ ਉੱਪਰ ਵੀ ਇਹੀ ਪੱਖਾ ਲੱਗਿਆ ਹੋਇਆ। ਤੇ ਇੱਕ ਆਪਣੇ ਲਵੇ ਹੋਰ ਪਈ ਹੈ, ਜੋ ਪਹਿਲਾਂ ਆਪਾਂ ਨੇ ਵੈਸੇ ਤਿਆਰ ਕਰਾਈ ਤੀ, ਉਹ ਆਹ ਵਾਲੀ ਮੋਟਰ ਹੈ। ਇਹ ਵੀ ਦੋ ਪਾਵਰ ਦੀ ਮੋਟਰ ਹੈ। ਇਸ ਦੇ ਉੱਪਰ ਆਪਾਂ ਨੇ ਆਪਣਾ ਪੱਖਾ ਬਣਵਾ ਕੇ ਲਵਾਇਆ ਤੀਗਾ। ਇਹ ਵੀ ਬਹੁਤ ਕਾਮਯਾਬ ਹੈ। ਇਹ ਪੱਖਾ ਵੈਸੇ ਹੀ ਬਣਾ ਕੇ ਲਵਾਇਆ ਹੋਇਆ ਆਪਣਾ। ਇਹ ਮੋਟਰ ਵੀ ਬਹੁਤ ਜ਼ਿਆਦਾ ਕਾਮਯਾਬ ਹੈ। ਤੇ ਆਹ ਮੋਟਰ ਵੀ ਜਿਹੜੀ ਆਹ ਪਈ ਹੈ, ਇਸ 'ਤੇ ਵੀ ਆਹ ਪੱਖਾ ਲੱਗਿਆ ਹੋਇਆ। ਇਹ ਬਣਿਆ ਬਣਾਇਆ ਪੱਖਾ ਆਉਂਦਾ ਹੁਣ ਜਿਹੜਾ ਇਸ 'ਤੇ ਲੱਗਿਆ, ਤੇ ਉਹ ਆਪਾਂ ਬਣਵਾ ਕੇ ਲਵਾਇਆ ਸੀ ਆਪਣਾ। ਤੇ ਇੱਕ ਆਪਾਂ ਮੋਟਰ ਲੈ ਕੇ ਆਏ ਸੀ ਹੋਰ, ਜੋ ਅੱਜ ਗੋਬਰ ਗੈਸ ਦੇ ਵਿੱਚ ਡਿੱਗੀ ਪਈ ਹੈ ਮੋਟਰ ਉਹ, ਉਸਦੇ ਨਾਲ ਦੀ ਸੱਤ ਹਜ਼ਾਰ ਰੁਪਏ ਦੀ ਮੋਟਰ ਲੈਤੀ ਤੀ ਆਪਾਂ ਨੇ ਉਹ, ਅਤੇ ਉਹ ਵੀ ਕਾਮਯਾਬ ਤੀ। ਅਤੇ ਆਹ ਟੈਂਕੀ ਇਹ ਦੁੱਗਾਂ ਤੋਂ ਲੈ ਕੇ ਆਏ ਨੇ ਕਿਰਾਏ ਦੇ ਉੱਪਰ। ਅਤੇ ਚਲੋ ਆਪਾਂ ਉੱਧਰ ਜਾ ਕੇ ਮੋਟਰ ਦੁਬਾਰੇ ਚਲਾਉਂਦੇ ਹਾਂ, ਕਿਉਂਕਿ ਇਹ ਮੋਟਰ ਗੋਹਾ ਜ਼ਿਆਦਾ ਹੁੰਦਾ ਗਾ, ਗਾੜਾ ਹੋਣ ਕਾਰਨ ਇਹ ਵਿੱਚ ਦੀ ਇੱਕ ਦੋ ਮਿੰਟ ਰੋਕਣੀ ਪੈਂਦੀ ਹੈ, ਠੰਡੀ ਹੋ ਜਾਂਦੀ ਹੈ ਉਸਦੇ ਕਾਰਨ।
ਜਦ ਤਾਂ ਤੈਨੂੰ ਦੁੱਧ ਨੂੰ ਜਵਾਬ ਦਿੱਤਾ ਸੀ ਤੂੰ ਤਾਂ ਕਹਿ।
ਹਾਂ, ਇਹਦਾ ਸਟਾਰਟਰ ਵਗੈਰਾ ਲੱਗਿਆ ਹੋਇਆ।
ਮੈਂ ਤੈਨੂੰ ਹੁਣ ਵੀ ਨਹੀਂ ਕਿਹਾ ਸੀ, ਮੈਂ ਤਾਂ ਤੈਨੂੰ ਪਹਿਲਾਂ ਵੀ ਕਹਿੰਤਾ ਸੀ ਭਾਈ ਜੇ ਜਾਪੇ ਵੇ ਉਰੇ ਆ ਗਈ ਦੇ ਦੁੱਧ ਲੈ ਗਿਆ ਕਰੀ ਕਿ ਨਹੀਂ?
ਆਪਾਂ ਔਨ ਕਰਦਾ ਕਹਿਣਾ ਹੁਣ ਮੈਂ ਮੋਟਰ ਆਪਾਂ ਔਨ ਕਰਤੀ।
ਮਹਾ ਬਿਨਾਂ ਜਸਤੀ ਤੋਂ
ਤੇ
ਫਿਰ ਸੱਤ ਗੱਲ।
ਤੇ ਹੁਣ ਆਪਾਂ ਵੀਡੀਓ ਕਰਨ ਲੱਗਿਆ ਬੰਦ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਣੇ ਚੈਨਲ ਦਾ ਨਾਮ ਆ ਮਾਲਵੇ ਦੇ ਸ਼ੌਂਕੀ ਜੱਟ ਪੀ ਵੀ ਇਕੱਤੀ ਵਾਲੇ। ਅਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਤੁਹਾਡੇ ਇੱਕ ਲਾਈਕ, ਸ਼ੇਅਰ, ਕਮੈਂਟ ਨਾਲ ਆਪਣਾ ਚੈਨਲ ਹੋਰ ਅੱਗੇ ਵੱਧ ਫੁੱਲ ਸਕੇ। ਧੰਨਵਾਦ, ਸਤਿ ਸ੍ਰੀ ਅਕਾਲ।